ਇੱਕ ਐਸੇ ਗਰੀਬ ਪਰਿਵਾਰ ਦੀ ਕਹਾਣੀ ਹੈ ਜਿਨ੍ਹਾਂ ਕੋਲ ਆਪਣੀ ਧੀ ਨੂੰ ਵਿਆਹੁਣ ਲਈ ਚੁੰਨੀ ਚੜਾਵਾ ਕਰਨ ਲਈ ਵੀ ਪੈਸੇ ਨਹੀਂ ਹੈਗੇ।
ਘਰ ਵਾਲਾ ਵੀ ਆ ਮੰਜੇ ਤੇ, 8 ਸਾਲ ਹੋ ਗਏ ਇਹਨਾਂ ਨੂੰ ਪਏ ਨੂੰ, ਕਮਾਉਣ ਵਾਲਾ ਨਹੀਂ ਮੇਰਾ ਕੋਈ ਹੈਗਾ ਵੀਰ ਜੀ। ਬੇਟਾ ਛੋਟਾ ਮੇਰਾ। help ਕਰੋ ਵੀਰ ਜੀ ਮੇਰੀ ਜਿੰਨੀ ਵੀ ਹੁੰਦੀ ਹੈ ਤੁਸੀਂ।
ਕਿੱਦਾਂ ਦਾ ਮਹਿਸੂਸ ਹੁੰਦਾ, ਕਿੱਦਾਂ ਦਾ ਦਿਲ ਉਸ ਵਕਤ ਹੋ ਜਾਂਦਾ ਜਦੋਂ ਇਹ ਚੀਜ਼ਾਂ ਵਾਪਰਦੀਆਂ ਨੇ?
ਵੀਰ ਜੀ, ਬਹੁਤ ਜ਼ਿਆਦਾ ਦੁੱਖ ਆ ਮੈਨੂੰ ਤੇ ਮੈਂ ਕਈ ਵੇਲੇ ਰੋਟੀ ਵੀ ਨਹੀਂ ਦੁੱਖ ਦਾ ਮਾਰਾ ਖਾਂਦਾ ਵੀ ਘਰੇ ਤੇ ਆਟਾ ਵੀ ਨਹੀਂ ਹੈਗਾ ਪਕਾਉਣ ਨੂੰ।
ਰੌਣਕ ਹੁੰਦੀ ਨਾ ਕਿਸੇ ਦੇ ਘਰੇ ਜਦੋਂ ਵਿਆਹ ਹੁੰਦਾ, ਕਿਸੇ ਧੀ ਦਾ, ਕਿਸੇ ਦੇ ਮੁੰਡੇ ਦਾ ਵਿਆਹ ਹੁੰਦਾ, ਤਾਂ ਘਰ 'ਚ ਰੌਣਕ ਹੁੰਦੀ। ਸਾਡੇ ਦੇਖ ਲਓ, ਕਿਤੇ ਵੀ ਰੌਣਕ ਨਹੀਂ ਹੈਗੀ।
ਤੇ ਵੀਰ ਜੀ, 30 ਤਰੀਕ ਨੂੰ ਵਿਆਹ ਵਾ, 4 ਦਿਨ ਰਹਿ ਗਏ ਆ ਤੇ ਅਜੇ ਕੋਈ ਮਦਦ ਨਹੀਂ ਆਈ। ਤੇ ਮੇਰੇ ਉਹ ਹਾਲਾਤ ਬਹੁਤ ਮਾੜੇ ਵੀ ਨਾ ਕੋਈ ਕੰਮ ਤੇ ਵਿਚਾਰਾ ਆਂਦਾ ਵੀ ਕਿਤੇ ਇਲਾਕਾ ਵੀ ਮੇਰੀ ਰੀੜ੍ਹ ਦੀ ਹੱਡੀ ਬਾਹਰ ਆਈ ਹੋਈ ਆ।
ਅੱਜ ਚੁੰਨੀ ਚੜਾਵਾ ਕਰਨ ਲਈ ਵੀ ਪੈਸੇ ਇਕੱਠੇ ਨਹੀਂ ਹੋ ਰਹੇ, ਦਿਲ ਨਹੀਂ ਦੁਖਦਾ?
ਦਿਲ ਤਾਂ ਵਾਧੂ ਦੁਖਦਾ ਵੀਰ ਜੀ, ਪਰ ਕੀ ਇਹ ਕਮਾਉਣ ਵਾਲਾ ਕੋਈ ਨਹੀਂ ਹੈਗਾ ਸਾਡਾ, ਕਿਉਂਕਿ ਪਾਪਾ ਵੀ 8 ਸਾਲ ਤੋਂ ਮੰਜੇ 'ਤੇ ਪਏ, ਉਹਨਾਂ ਦੀ ਰੀੜ੍ਹ ਦੀ ਹੱਡੀ ਮਣਕਣਾ ਭੁਰਿਆ ਹੋਇਆ ਤੇ ਭਰਾ ਵੀ ਛੋਟਾ ਵਾ, ਭਰਾ ਸਕੂਲੋਂ ਆ ਕੇ ਫਿਰ ਕੰਮ ਸਿੱਖਣ ਜਾਂਦਾ।
ਸਾਨੂੰ ਦੇ ਦੇ, ਅਸੀਂ ਤੇ ਵੀਰ ਜੀ ਰੋਟੀ ਤੋਂ ਵੀ ਤੰਗ ਆ। 6 ਮਹੀਨਿਆਂ ਦਾ ਕਿਰਾਇਆ ਜੁੜ ਗਿਆ, ਹੁਣ ਤੇ ਦਵਾਈ ਦਾਰੂ ਵੀ ਬੰਦ ਹੋਇਆ, ਉਹ ਵੀ ਨਹੀਂ ਮੇਰਾ ਆਉਂਦਾ।
ਸਰਕਾਰੀ ਕੋਈ ਪੈਨਸ਼ਨ ਨਹੀਂ ਲੱਗੀ ਤੁਹਾਡੀ ਕੋਈ ਗਰੀਬੀ?
ਜੀ, ਕੋਈ ਪੈਨਸ਼ਨ ਨਹੀਂ ਲੱਗੀ, ਮੇਰੇ ਘਰ ਵਾਲੇ ਦੀ ਵੀ ਨਹੀਂ ਲੱਗੀ ਵੀ ਜਿਹੜਾ ਆਪਦਾ ਮਹੀਨੇ ਦੇ ਮਹੀਨੇ ਵਿਚਾਰਾ ਕੋਈ ਖਾ ਲੇ ਆਪਦਾ ਕਢਾ ਕੇ।
ਇੱਕ ਪਾਸੇ ਜਦੋਂ ਭਾਰਤ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ ਕਰੋੜਪਤੀਆਂ ਦੇ, ਖਰਬਪਤੀਆਂ ਦੇ ਵਿਆਹ ਹੁੰਦੇ ਨੇ ਤੇ ਇਨਵੀਟੇਸ਼ਨ ਵਜੋਂ ਘਰਾਂ ਦੇ ਵਿੱਚ ਸੋਨੇ ਚਾਂਦੀ ਦੇ ਡੱਬੇ ਭੇਜੇ ਜਾਂਦੇ ਨੇ, ਮਹਿੰਗੀਆਂ ਮਹਿੰਗੀਆਂ ਮਠਾਈਆਂ, ਕਈ ਤਰ੍ਹਾਂ ਦੇ ਪਕਵਾਨ ਭੇਜੇ ਜਾਂਦੇ ਨੇ, ਲੇਕਿਨ ਇੱਕ ਤਰਫ ਇੱਕ ਐਸੇ ਗਰੀਬ ਪਰਿਵਾਰ ਦੀ ਕਹਾਣੀ ਹੈ ਜਿਨ੍ਹਾਂ ਕੋਲ ਆਪਣੀ ਧੀ ਨੂੰ ਵਿਆਹੁਣ ਲਈ ਚੁੰਨੀ ਚੜਾਵਾ ਕਰਨ ਲਈ ਵੀ ਪੈਸੇ ਨਹੀਂ ਹੈਗੇ। ਜਿਹੜੀ ਮਦਦ ਦੀ ਗੁਹਾਰ ਪੂਰੇ ਦੇਸ਼ ਤੋਂ, ਪੂਰੀ ਦੁਨੀਆ ਤੋਂ ਕੀਤੀ ਜਾ ਰਹੀ ਹੈ, ਲੇਕਿਨ ਹਜੇ ਤੱਕ ਜਿਹੜੇ ਨੇ ਕੋਈ ਲੋਕ ਮਦਦ ਕਰਨ ਲਈ ਸਾਹਮਣੇ ਨਹੀਂ ਆਏ। ਉਸ ਘਰ ਦੇ ਹਾਲਾਤ ਜੇ ਤੁਹਾਨੂੰ ਦਿਖਾ ਦਈਏ, ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਹਾਲਾਤ ਨੇ। ਜਿਹੜੇ ਕਮਰੇ ਨੇ ਇਸ ਘਰ ਦੇ ਵਿੱਚੋਂ ਇੱਕ ਕਮਰਾ ਵੀ ਕਿਰਾਏ ਤੇ ਹੈ ਉਹਨਾਂ ਦੇ ਕੋਲ। ਸੋ ਜ਼ਰੂਰ ਤੁਹਾਨੂੰ ਉਸ ਘਰ ਦੇ ਹਾਲਾਤ ਦਿਖਾ ਰਹੇ ਹਾਂ, ਉਸ ਭੈਣ ਦੀ ਆਵਾਜ਼ ਤੁਹਾਨੂੰ ਸੁਣਾਉਣ ਜਾ ਰਹੇ ਹਾਂ। ਮਾਤਾ ਜੀ, ਜੋ ਸੁਣਨ ਦੇ ਵਿੱਚ ਆਇਆ ਕਿ ਤੁਹਾਡੀ ਧੀ ਦਾ ਵਿਆਹ ਹੈ।
ਹਾਂਜੀ ਵੀਰ ਜੀ, ਵਿਆਹ।
ਤੇ ਉਹਨਾਂ ਦੀ ਇੱਕ ਚੁੰਨੀ ਚੜਾਵਾ ਕਰਨ ਲਈ ਵੀ ਪੈਸੇ ਨਹੀਂ ਇਕੱਠੇ ਹੋ ਰਹੇ, ਇਸ ਗੱਲ ਬਾਰੇ ਜ਼ਰੂਰ ਦੱਸਿਆ ਜਾਵੇ।
ਨਹੀਂ ਹੋ ਰਿਹਾ, ਨਹੀਂ ਹੋਣ ਦਿਆ ਵੀਰ ਜੀ, ਕੋਈ ਪੈਸਾ ਇਕੱਠਾ ਨਹੀਂ ਹੋਣ ਦਿਆ ਵੀ help ਮੇਰੀ ਕੋਈ ਵੀ ਨਹੀਂ ਕਰਨ ਦਿਆ। ਤੇ ਸਾਈ ਚਿੱਠੀ ਤੋਰੀ ਉਹ ਵੀ ਗਰੀਬੀ ਦਾ ਵੇ, ਮੈਂ 1000 ਰੁਪਇਆ ਲਾ ਕੇ ਤੋਰੀ ਹੈ ਵੀਰ ਜੀ। ਤੇ ਜੇ ਮੇਰਾ ਭੈਣ ਭਰਾ ਵਾ ਕੋਈ ਤੇ help ਕਰੋ ਮੇਰਾ, ਮਾਨ ਤਾਨ ਨਾਲ ਮੈਂ ਤੁਹਾਨੂੰ ਆਖਣ ਡਈ ਹਾਂ ਵੀਰ ਜੀ, help ਵਾਲਾ ਨਹੀਂ ਮੇਰਾ ਕੋਈ ਵੀ ਹੈਗਾ। ਘਰ ਵਾਲਾ ਵੀ ਆ ਮੰਜੇ ਤੇ, 8 ਸਾਲ ਹੋ ਗਏ ਇਹਨਾਂ ਨੂੰ ਪਏ ਨੂੰ, ਕਮਾਉਣ ਵਾਲਾ ਨਹੀਂ ਮੇਰਾ ਕੋਈ ਹੈਗਾ ਵੀਰ ਜੀ। ਬੇਟਾ ਛੋਟਾ ਮੇਰਾ। help ਕਰੋ ਵੀਰ ਜੀ ਮੇਰੀ ਜਿੰਨੀ ਵੀ ਹੁੰਦੀ ਹੈ ਤੁਸੀਂ ਵੀਰ ਭਰਾ ਬਣ ਕੇ।
ਜ਼ਰੂਰ ਪਹਿਲਾਂ ਤੁਸੀਂ ਮਨ ਨਾ ਭਰੋ, ਕਿਉਂਕਿ ਜਿਹੜੇ ਪੰਜਾਬੀ ਹਮੇਸ਼ਾ ਮਦਦ ਕਰਨ ਲਈ ਜਾਣੇ ਜਾਂਦੇ ਆ, ਬੜਿਆਂ ਦੀ ਮਦਦ ਕਰਦੇ ਆ। ਇਹ ਜਿਹੜੀ ਕੌਮ ਹੈ, ਜਿਹੜੇ ਪੰਜਾਬੀ ਨੇ, ਇਹ ਦੇਸ਼ਾਂ ਵਿਦੇਸ਼ਾਂ ਵਿੱਚ ਜਾ ਕੇ ਲੰਗਰ ਲਾਉਂਦੇ, ਲੋਕਾਂ ਦੀ ਮਦਦ ਕਰਦੇ ਆ। ਜ਼ਰੂਰ ਮੈਨੂੰ ਲੱਗਦਾ ਜਿਹੜੇ ਵੀਡੀਓ ਦੇਖ ਰਹੇ ਨੇ, ਉਹਨਾਂ ਵਿੱਚੋਂ ਕੁਝ ਲੋਕਾਂ ਦਾ ਦਿਲ ਪਿਘਲੇਗਾ, ਜ਼ਰੂਰ ਉਹ ਕੋਸ਼ਿਸ਼ ਕਰਨਗੇ ਤੁਹਾਡੀ ਮਦਦ ਕਰਨ ਦੀ। ਲੇਕਿਨ ਹਾਲਾਤ ਇੰਨੇ ਮਾੜੇ ਕਿਸ ਤਰੀਕੇ ਨਾਲ ਹੋ ਗਏ?
ਜਿਹੜੇ ਹਾਲਾਤ ਮੈਂ ਕਹੂੰਗਾ ਦਿਖਾਣ, ਜਿਹੜੀਆਂ ਬਾਲੇ ਵਾਲੀਆਂ ਛੱਤਾਂ ਨੇ, ਜਦੋਂ ਬਾਲੇ ਵਾਲੀਆਂ ਛੱਤਾਂ ਦੇ ਮੈਨੂੰ ਲੱਗਦਾ ਕਿਰਾਏ ਦੇਣੇ ਪੈ ਜਾਣ ਤੇ ਹਾਲਾਤ ਫਿਰ ਜ਼ਿਕਰ ਕਰਨ ਦੀ ਲੋੜ ਨਹੀਂ ਪੈਂਦੀ। ਤੁਸੀਂ ਇਹਨਾਂ ਕਮਰਿਆਂ ਦੇ ਵੀ ਕਿਰਾਏ ਦੇ ਰਹੇ ਹੋ?
ਹਾਂਜੀ ਵੀਰ ਜੀ, ਦੇ ਰਹੇ ਆ ਕਮਰੇ ਦਾ ਕਿਰਾਇਆ। 1500 ਰੁਪਇਆ ਘਰ ਦੇ ਮੈਂ ਭਰਦੀ ਹਾਂ। 6 ਮਹੀਨੇ ਦਾ ਮੇਰਾ ਕਿਰਾਇਆ ਵੀ ਜੁੜਿਆ ਹੋਇਆ ਵੀਰ ਜੀ ਐਤਕੀ।
6 ਮਹੀਨੇ ਦਾ ਕਿਰਾਇਆ ਹਜੇ ਦੇਣਾ ਤੁਸੀਂ?
ਹਾਲਾਤ ਹਾਂਜੀ, ਦੇਣਾ ਵੀਰ ਜੀ ਕਿਰਾਇਆ ਵੀ ਮੈਂ। ਬਹੁਤ ਹਾਲਾਤ ਮਾੜੇ ਆ ਮੇਰੇ, ਕਮਾਈ ਵਾਲਾ ਵੀ ਨਹੀਂ ਕੋਈ ਕਰਨ ਵਾਲਾ ਤੇ ਕੰਮ ਮੰਦੇ ਪੈ ਗਏ ਆ ਤੇ ਮੇਰਾ ਕਿਰਾਇਆ ਜੁੜ ਗਿਆ 6 ਮਹੀਨਿਆਂ ਦਾ। ਤੇ ਕਮਾਉਣ ਵਾਲਾ ਨਹੀਂ ਵੀਰ ਜੀ ਕੋਈ ਵੀ ਹੈਗਾ ਮੇਰਾ। ਮਿਹਨਤ ਕਰਕੇ ਆਦੀ 200-250 ਰੁਪਇਆ ਦਿਹਾੜੀ ਲਿਆਉਣੀ ਤੇ ਉਹ ਕਰਦੀ, ਤੇ ਦਵਾਈ ਦਾਰੂ ਵੀ ਮੇਰਾ ਆਉਂਦਾ ਵਾ ਤੇ ਰੋਟੀ ਪਾਣੀ ਦਾ ਵੀ ਖਰਚਾ ਕੱਢਦੀ ਆ ਵੀਰੇ ਮੈਂ।
ਜ਼ਰੂਰ, ਲੇਕਿਨ ਜਿਹੜੇ ਮਾਤਾ ਜੀ ਵੀ ਇਸ ਵਕਤ ਮੌਜੂਦ ਨੇ, ਮਾਤਾ ਜੀ, ਇੰਨੇ ਮਾੜੇ ਹਾਲਾਤ ਹੋ ਚੁੱਕੇ ਨੇ, ਇੱਕ ਪਾਸੇ ਜਦੋਂ ਕਰੋੜਪਤੀ ਅਰਬਪਤੀਆਂ ਦੇ ਵਿਆਹ ਹੁੰਦੇ ਆ, ਸੋਨੇ ਚਾਂਦੀਆਂ ਦੇ ਡੱਬੇ ਭੇਜੇ ਜਾਂਦੇ ਆ ਲੋਕਾਂ ਨੂੰ ਸੱਦੇ ਵਜੋਂ, ਤੇ ਇੱਕ ਪਾਸੇ ਚੁੰਨੀ ਚੜਾਵਾ ਕਰਨ ਲਈ ਪੈਸੇ ਨਹੀਂ ਇਕੱਠੇ ਹੋ ਰਹੇ, ਕੀ ਲੱਗਦਾ ਕੀ ਕਾਰਨ ਇਹਨਾਂ ਚੀਜ਼ਾਂ ਦੇ?
ਕੋਈ ਨਹੀਂ ਪੁੱਤ, ਕੋਈ ਇਸੇ ਤਰ੍ਹਾਂ ਗਰੀਬੀ ਬਹੁਤ ਜ਼ਿਆਦੀ ਹੈ, ਕੋਈ ਪੇਸ਼ ਨਹੀਂ ਜਾਣ ਡਈ। ਕਿਸੇ ਮੌਕੇ ਰੋਟੀ ਖਾਂਦੇ, ਕਿਸੇ ਮੌਕੇ ਨਹੀਂ ਖਾਂਦੇ, ਨਾ ਪੇਕਿਆਂ ਵੱਲੋਂ ਨਾ ਸਹੁਰਿਆਂ ਵੱਲੋਂ। ਇਹਨਾਂ ਦਾ ਸਿਰ 'ਤੇ ਡੈਡੀ ਨਹੀਂ ਗਾ, ਇਕੱਲਾ ਇਕੱਲਾ ਭਰਾ ਹੈ, ਉਹ ਵੀ ਹਿਸਾਬ ਨਾਲ।
ਤੁਸੀਂ ਮਾਤਾ ਜੀ ਹੋ ਇਹਨਾਂ ਦੇ, ਤੁਸੀਂ ਮਾਂ ਹੋ ਇਹਨਾਂ ਦੀ, ਆਂਟੀ ਦੇ ਤੁਸੀਂ?
ਹਾਂਜੀ, ਮੇਰਾ ਛਾਤੀ ਦਾ ਆਪਰੇਸ਼ਨ ਹੋਇਆ, ਮੈਂ ਕਾਹੇ ਜੋਗੀ ਨਹੀਂ ਆ, ਵੇਖ ਲਓ ਭਾਵੇਂ ਇੱਥੋਂ ਲਾ ਕੇ ਇੱਥੋਂ ਤਾਈਂ ਮੇਰਾ ਆਪਰੇਸ਼ਨ ਹੈ। ਇਹ ਕੰਮ ਧੰਦੇ ਚਲੀ ਜਾਂਦੀ ਤੇ ਮੈਂ ਇਹਦੇ ਧੀਆਂ ਪੁੱਤਾਂ ਕੋਲ ਬੈਠੀ ਆ ਕੇ। ਤੇ ਮਿਹਰਬਾਨੀ ਆ ਪੁੱਤ, ਹੱਥ ਜੋੜ ਕੇ ਬੇਨਤੀ ਤੁਹਾਡੇ ਅੱਗੇ, ਜਿੰਨਾ ਵੀ ਭੈਣ ਭਰਾ ਤੁਸੀਂ ਰਲ ਕੇ ਧੀ ਦਾ ਕਰ ਸਕਦੇ ਜੇ ਕਰੋ।
ਜ਼ਰੂਰ, ਇਸ ਵਕਤ ਉਸ ਧੀ ਦੇ ਜਿਹੜੇ ਮੌਜੂਦ ਨੇ ਪਿਤਾ ਵੀ ਇੱਥੇ। ਭਾਜੀ, ਜ਼ਰੂਰ ਇੱਕ ਬਾਬੁਲ ਦੇ ਸੁਪਨੇ ਹੁੰਦੇ ਆ ਧੀ ਨੂੰ ਤੋਰਨ ਲੱਗੇ, ਕਿਉਂਕਿ ਚਾਹੇ ਧੀਆਂ ਪਰਾਇਆ ਧਨ ਨੇ, ਲੇਕਿਨ ਉਹਨਾਂ ਨੂੰ ਜਦੋਂ ਤੋਰਿਆ ਜਾਂਦਾ, ਪਿਓ ਦੇ ਸੁਪਨੇ ਹੁੰਦੇ ਆ ਕਿ ਉਹਨੂੰ ਇਸ ਤਰੀਕੇ ਨਾਲ ਤੋਰਿਆ ਜਾਵੇ ਕਿ ਉਹਨੂੰ ਕਦੀ ਕਮੀ ਨਾ ਆਵੇ, ਉਹਨੂੰ ਮਿਹਣੇ ਨਾ ਸੁਣਨੇ ਪੈਣ। ਲੇਕਿਨ ਜਦੋਂ ਤੁਸੀਂ ਵੀ ਆਪਣੇ ਹਾਲਾਤਾਂ ਤੋਂ ਮਜਬੂਰ ਹੋ, ਕਿੱਦਾਂ ਦਾ ਮਹਿਸੂਸ ਹੁੰਦਾ, ਕਿੱਦਾਂ ਦਾ ਦਿਲ ਉਸ ਵਕਤ ਹੋ ਜਾਂਦਾ ਜਦੋਂ ਇਹ ਚੀਜ਼ਾਂ ਵਾਪਰਦੀਆਂ ਨੇ?
ਵੀਰ ਜੀ, ਬਹੁਤ ਜ਼ਿਆਦਾ ਦੁੱਖ ਆ ਮੈਨੂੰ ਤੇ ਮੈਂ ਕਿਸੇ ਵੇਲੇ ਰੋਟੀ ਵੀ ਨਹੀਂ ਦੁੱਖ ਦਾ ਮਾਰਾ ਖਾਂਦਾ ਵੀ ਘਰੇ ਤੇ ਆਟਾ ਵੀ ਨਹੀਂ ਹੈਗਾ ਪਕਾਉਣ ਨੂੰ, ਤੇ ਮੈਂ ਆ ਵੀ ਕੁੜੀ ਦਾ ਵਿਆਹ ਧਰ ਘੱਤਿਆ, ਮਿੱਥ ਘੱਤਿਆ, ਉਹ ਵੀ ਇਸ ਤਰ੍ਹਾਂ ਭੈਣ ਭਰਾਵਾਂ ਦੇ ਸਿਰ 'ਤੇ। ਬਾਬੇ ਆਂਦੇ ਸੀ ਵੀ ਅਸੀਂ ਥੋੜ੍ਹੀ ਬਹੁਤੀ ਤੁਹਾਡੀ help ਕਰ ਦਾਂਗੇ, ਤੇ 30 ਤਰੀਕ ਨੂੰ ਵਿਆਹ ਵਾ, ਇਸੇ 30 ਨੂੰ ਮੰਗਲਵਾਰ, ਇਸੇ ਮੰਗਲਵਾਰ 4 ਦਿਨ ਰਹਿ ਗਏ ਸਾਰੇ, ਤੇ ਮੇਰੇ ਕੋਲ ਅਜੇ ਕੋਈ ਵੀ help ਨਹੀਂ ਆਈ। ਬਾਬਿਆਂ ਦੇ ਭਰੋਸੇ ਬੈਠਾ ਮੈਂ, ਤੇ ਨਾ ਕਿ ਵੀਰ ਨੇ ਨਾ ਕਿ ਭਰਾ ਨੇ, ਕਿਸੇ ਨੇ ਅਜੇ help ਨਹੀਂ ਮੇਰੀ ਕੀਤੀ।
ਇਹ ਹਾਲਾਤ ਕਿੱਦਾਂ ਬਣੇ ਨੇ? ਜਿਹੜੀ ਤੁਹਾਡੀ ਰੀੜ੍ਹ ਦੀ ਹੱਡੀ ਟੁੱਟੀ ਹੈ, ਇਹ ਕਿਸ ਤਰ੍ਹਾਂ ਕਿਆ ਹੋਇਆ? ਜਿਹੜਾ ਤੁਸੀਂ ਪਹਿਲਾਂ ਕੀ ਕੰਮ ਕਰਦੇ ਸੀਗੇ, ਉਹ ਵੀ ਦੱਸੋ।
ਪਹਿਲਾਂ ਵੀਰ ਜੀ ਮੈਂ ਲੱਕੜ ਦਾ ਕੰਮ ਕਰਦਾ, ਛੋਟਾ ਮੋਟਾ ਵਪਾਰ ਕਰਦਾ, ਰੁੱਖ ਰੱਖ ਖਰੀਦਦਾ ਬਾਹਰੋਂ, ਤੇ ਰੁੱਖ ਹੀ ਚੜ੍ਹਨ ਮੈਂ ਛਾਂਗਣ ਚੜ੍ਹਿਆ, ਰੁੱਖ ਔਖਾ ਹੀ ਸਫੈਦਾ, ਉਹ ਮੈਂ ਛਾਂਗਣ ਚੜ੍ਹ ਗਿਆ, ਉਹਦੇ ਉੱਤੋਂ ਮੈਂ ਡਿੱਗ ਪਿਆ ਆਣ ਕੇ, ਤੇ ਰੁੱਖ ਲੱਕੜਾਂ ਦੇ ਉੱਤੇ ਆਣ ਕੇ ਮੈਂ ਡਿੱਗ ਪਿਆ ਤੇ ਮੇਰਾ ਲੱਕ ਵੱਜਾ ਤੇ ਮੇਰਾ ਇੱਕ ਡੈਮਜ ਹੋ ਗਿਆ ਮਣਕਾ ਜਿਹੜਾ ਲੱਤਾਂ ਨੂੰ ਸਰਕਲ ਦਿੰਦਾ, ਉਹ ਲੱਤਾਂ ਖਲੋਣ ਦਾ ਡਰ ਆ, ਤੇ ਉਹ ਤਾਂ ਕਰਕੇ ਮੇਰੇ ਤੋਂ ਕੰਮ ਨਹੀਂ ਹੁੰਦਾ। 2-4 ਕਿੱਲੋ ਵਜ਼ਨ ਹੀ ਮੈਂ ਚੁੱਕ ਸਕਦਾ, ਵੀ ਕੰਮ ਭਾਰਾ ਵੀਰ ਜੀ ਕਰ ਹੀ ਨਹੀਂ ਸਕਦਾ ਮੈਂ। ਤੇ ਮੇਰੇ ਉਹ ਹਾਲਾਤ ਬਹੁਤ ਮਾੜੇ ਵੀ ਨਾ ਕੋਈ ਕੰਮ 'ਤੇ ਵਿਚਾਰਾ ਆਂਦਾ ਵੀ ਕਿਤੇ ਲੱਕ ਆ ਵੀ ਮੇਰੀ ਰੀੜ੍ਹ ਦੀ ਹੱਡੀ ਬਾਹਰ ਆਈ ਹੋਈ ਆ, ਆ ਵੇਖੋ।
ਬਿਲਕੁਲ, ਮੈਂ ਕਹੂੰਗਾ ਜਿਹੜੇ ਦ੍ਰਿਸ਼ ਇਹਨਾਂ ਦੇ ਦਿਖਾਏ ਜਾਣ, ਕਿਸ ਤਰੀਕੇ ਨਾਲ ਜਿਹੜੀ ਰੀੜ੍ਹ ਦੀ ਹੱਡੀ ਆ ਬਿਲਕੁਲ ਸਾਫ਼ ਨਜ਼ਰ ਆ ਰਹੀ ਹੈ, ਕਿਸ ਤਰੀਕੇ ਦੇ ਹਾਲਾਤ ਨੇ ਉਸ ਧੀ ਦੇ, ਜਿਹੜੇ ਪਿਤਾ ਦੇ ਜਿਹੜੇ ਸੁਪਨੇ ਸਾਜੀ ਬੈਠੇ ਨੇ। ਪਰ ਕੀ ਲੱਗਦਾ ਫਿਰ ਇਹ ਜਿਹੜਾ ਇਹ ਇੰਨਾ ਜਿਹੜਾ ਇਸ ਵਕਤ ਤੁਹਾਡੇ ਉੱਤੇ ਮੁਸੀਬਤ ਆਈ ਪਈ ਹੈ, ਇਹਦਾ ਹੱਲ ਕਿਸ ਤਰੀਕੇ ਨਾਲ ਨਿਕਲੇਗਾ? ਕਿਉਂਕਿ ਜ਼ਰੂਰ ਲੋਕ ਅੱਗੇ ਆ ਸਕਦੇ ਨੇ ਮਦਦ ਕਰਨ ਲਈ, ਲੇਕਿਨ ਆਪ ਵੀ ਹਿੰਮਤ ਕਰਨੀ ਪੈਣੀ ਹੈ, ਆਪ ਵੀ ਥੋੜ੍ਹਾ ਬਹੁਤ ਉਹਨਾਂ ਚੀਜ਼ਾਂ ਵੱਲ ਅੱਗੇ ਵਧਣਾ ਪੈਣਾ ਹੈ।
ਹਾਂਜੀ ਹਾਂਜੀ, ਉਹ ਤਾਂ ਵੀਰ ਜੀ ਹੈਗਾ ਹੀ ਆ, ਪਰ ਅਸੀਂ ਇਸ ਤਰ੍ਹਾਂ ਬਾਬਿਆਂ ਨੂੰ ਕਿਹਾ ਸੀ, ਉਹ ਜਿਹੜੇ ਹੈਗੇ ਕਿ ਅੰਮ੍ਰਿਤਸਰ ਵਾਲੇ, ਅਤੇ ਉਹ ਕਹਿੰਦੇ ਵੀ ਅਸੀਂ ਚੁੰਨੀ ਚੜਾਵਾ ਵਿਆਹ ਕਰ ਦਾਂਗੇ ਅਤੇ ਵੀ ਚਲੋ ਵੀਡੀਓ ਪਾਉਂਦੇ ਹਾਂ, ਕੋਈ ਥੋੜ੍ਹੀ ਬਹੁਤੀ ਮਦਦ ਆ ਜਾਊਗੀ ਤੁਹਾਨੂੰ ਅਤੇ ਕੁਛ ਕੁੜੀ ਨੂੰ ਦਿੱਤਾ ਲਿਆ ਜਾਊਗਾ। ਅਤੇ ਉਹ ਕੋਈ ਵੀ ਅਜੇ ਵੀਰ ਜੀ 30 ਤਰੀਕ ਨੂੰ ਵਿਆਹ ਵਾ, 4 ਦਿਨ ਰਹਿ ਗਏ ਆ ਅਤੇ ਅਜੇ ਕੋਈ ਮਦਦ ਨਹੀਂ ਆਈ। ਹੱਥ ਜੋੜ ਕੇ ਬੇਨਤੀ ਹੈ ਵੀ ਕੋਈ ਵੀਰ ਭਰਾ ਕੋਈ ਸਾਡੀ ਮਦਦ ਕਰ ਦੇ, ਕੋਈ 10, ਕੋਈ 20, ਕੋਈ 100, ਕੋਈ 50 ਸਾਨੂੰ ਦੇ ਦੇ। ਅਸੀਂ ਤਾਂ ਵੀਰ ਜੀ ਰੋਟੀ ਤੋਂ ਵੀ ਤੰਗ ਆ, 6 ਮਹੀਨਿਆਂ ਦਾ ਕਿਰਾਇਆ ਜੁੜ ਗਿਆ ਹੁਣ ਅਤੇ ਦਵਾਈ ਦਾਰੂ ਵੀ ਬੰਦ ਹੋਇਆ, ਉਹ ਵੀ ਨਹੀਂ ਮੇਰਾ ਆਉਂਦਾ। ਅਤੇ ਮੈਂ ਦਰਦ ਦੇ ਵਿੱਚ ਹੀ ਵੀਰ ਜੀ ਰਹਿੰਦਾ ਵਾਂ, ਕਿਸੇ ਵੇਲੇ ਦੁੱਖ ਦੱਸਦਾ, ਕਿਸੇ ਵੇਲੇ ਨਹੀਂ ਦੱਸਦਾ ਵੀ ਕੀ ਹੁਣ ਕਰਾਂ, ਵਕਤ ਐਡਾ ਮਾੜਾ ਚੱਲ ਰਿਹਾ ਵੀਰ ਜੀ ਸਾਡੇ 'ਤੇ ਵੀ ਉੱਤੇ।
ਸੋ ਜ਼ਰੂਰ ਮੈਂ ਤੁਹਾਨੂੰ ਹੋਰ ਵੀ ਜਿਹੜੇ ਇਹਨਾਂ ਦੇ ਘਰ ਦੇ ਹਾਲਾਤ ਦਿਖਾਊਂਗਾ, ਜ਼ਰੂਰ ਉਹ ਕਮਰਾ ਵੀ ਦਿਖਾਊਂਗਾ ਜਿਹੜਾ ਜਿੱਥੇ ਇਹਨਾਂ ਨੇ ਇੱਕ ਛੋਟੀ ਜਿਹੀ ਰਸੋਈ ਬਣਾਈ ਹੋਈ ਹੈ। ਕਹਿੰਦੇ ਉਹ ਵੀ ਜਿਹੜਾ ਕਮਰਾ ਸੀਗਾ ਉਹ ਇਹਨਾਂ ਨੇ ਕੁਝ ਸਮੇਂ ਲਈ ਆਪਣੇ ਜਿਹੜੇ ਮਕਾਨ ਦੇ ਮਾਲਕ ਨੇ ਉਹਨਾਂ ਕੋਲੋਂ ਲਿਆ ਹੋਇਆ। ਜ਼ਰੂਰ ਮੈਨੂੰ ਉਹ ਕਮਰੇ ਦੇ ਵੀ ਹਾਲਾਤ ਦਿਖਾਏ ਜਾਣ, ਜਿਹੜਾ ਤੁਸੀਂ ਕਮਰਾ ਜਿਹੜਾ ਕਿਰਾਏ 'ਤੇ ਮਤਲਬ ਲਿਆ ਹੋਇਆ ਥੋੜ੍ਹੇ ਦਿਨਾਂ ਲਈ, ਉਹ ਵੀ ਜਿਹੜਾ ਕਮਰਾ ਜਿਹੜਾ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਦੇਖੋ ਕਿਸ ਤਰੀਕੇ ਨਾਲ ਇੱਥੇ ਇੱਕ ਟੇਬਲ ਲਗਾ ਕੇ, ਮੈਨੂੰ ਲੱਗਦਾ ਸਬਜ਼ੀ ਭਾਜੀ ਵੀ ਇੱਥੇ ਕੋਈ ਪੂਰੀ ਨਹੀਂ ਹੈਗੀ। ਇਹ ਵੀ ਕਮਰਾ ਤੁਸੀਂ ਥੋੜ੍ਹੇ ਸਮੇਂ ਲਈ ਲਿਆ ਉਹਨਾਂ ਕੋਲੋਂ?
ਹਾਂਜੀ ਵੀਰ ਜੀ, 5 ਕੁ ਦਿਨਾਂ ਵਾਸਤੇ ਕਮਰਾ ਲਿਆ ਹੋਇਆ ਮੈਂ ਰੋਟੀ ਪਾਣੀ ਭੁਗਤਾਉਣ ਲਈ, ਵੀ ਉੱਥੇ ਮੇਰਾ ਜੀਆ ਜੰਤ ਬਹਿ ਸਕੇ ਅਤੇ ਇੱਥੇ ਮੈਂ ਰਸੋਈ ਆਪਦੀ ਬਣਾ ਲਾਂ ਮੈਂ ਥੋੜ੍ਹੀ ਜਿਹੀ। ਅਤੇ 5 ਕੁ ਦਿਨਾਂ ਵਾਸਤੇ ਵੀਰ ਜੀ ਮੈਂ ਕਮਰਾ ਲਿਆ ਹੋਇਆ ਉਹਨਾਂ ਤੋਂ। ਅਤੇ ਸਬਜ਼ੀ ਭਾਜੀ ਵੀ ਇੱਥੇ ਬਣਦੀ ਹੈ ਮੇਰੀ, ਰੋਟੀ ਪਾਣੀ ਵੀ ਇੱਥੇ ਪੱਕਦਾ, ਸੌਣ ਬਹਿਣ ਦੀ ਜਗ੍ਹਾ ਵੀ ਇੱਥੇ ਹੁੰਦੀ ਥੋੜ੍ਹੀ ਜਿਹੀ ਮੇਰੇ ਕੋਲ।
ਤੁਸੀਂ ਹੁਣ ਲੋਕਾਂ ਦੇ ਘਰਾਂ 'ਚ ਕੰਮ ਕਰ ਰਹੇ ਹੋ?
ਹਾਂਜੀ, ਲੋਕਾਂ ਘਰੇ ਵੀਰ ਜੀ ਮੈਂ ਕਰਦੀ ਹਾਂ ਸਾਰੀ ਦਿਹਾੜੀ, 8 ਵਜੇ ਤੋਂ ਜਾਂਦੀ, 6 ਵਜੇ ਮੈਂ ਆਉਣੀ, ਰੋਟੀ ਬਣਾਉਣੀ ਉਹਨਾਂ ਦੀ ਮੈਂ।
ਕੋਈ ਸਰਕਾਰੀ ਕੋਈ ਪੈਨਸ਼ਨ ਨਹੀਂ ਲੱਗੀ ਤੁਹਾਡੀ ਕੋਈ ਗਰੀਬੀ?
ਨਹੀਂ ਵੀਰ ਜੀ, ਕੋਈ ਪਿਲਸਣ ਨਹੀਂ ਲੱਗੀ, ਮੇਰੇ ਘਰ ਵਾਲੇ ਦੀ ਵੀ ਨਹੀਂ ਲੱਗੀ, ਵੀ ਜਿਹੜਾ ਆਪਦਾ ਮਹੀਨੇ ਦੇ ਮਹੀਨੇ ਵਿਚਾਰਾ ਕੋਈ ਖਾ ਲਏ ਆਪਦਾ ਕਢਾ ਕੇ। ਕੋਈ ਪਿਲਸਣ ਨਹੀਂ ਲੱਗੀ ਉਹਦੀ ਵੀ ਅਤੇ ਨਾ ਕੋਈ ਸਰਕਾਰੀ ਨੌਕਰੀ। ਬੇਟੇ ਨੂੰ, ਬੇਟਾ ਵਿਚਾਰਾ ਲੱਕੜ ਦਾ ਕੰਮ ਕਰਨ ਦਿਆ, ਸਿੱਖਣ ਦਿਆ ਜੇ ਜਾਂਚ, ਅਤੇ ਸਕੂਲ ਜਾਂਦਾ, ਸਕੂਲੋਂ ਛੁੱਟੀਆਂ ਮਾਰ ਕੇ ਦਿਹਾੜੀ ਕਮਾ ਕੇ ਲਿਆਉਂਦਾ, ਵੀ ਡੰਗ ਡੰਗ ਸਾਰ ਲਈਏ, ਆਪਦਾ ਕੰਮ ਕਰ ਲਈਏ।
ਜ਼ਰੂਰ ਉਸ ਧੀ ਦੇ ਨਾਲ ਵੀ ਗੱਲ ਕਰਾਂਗੇ ਜਿਨ੍ਹਾਂ ਦਾ ਇੱਥੇ ਜਿਹੜਾ ਵਿਆਹ ਰਚਾਇਆ ਹੋਇਆ ਹੈ। ਭੈਣੇ, ਕਿਸ ਤਰੀਕੇ ਦਾ ਜਿਹੜਾ ਹਾਲ ਘਰ ਦੇ ਵਿੱਚ ਬਣਿਆ ਹੋਇਆ ਹੈ, ਹਾਲਾਤ ਕਿੱਦਾਂ ਦੇ ਹੋ ਚੁੱਕੇ ਨੇ? ਕਿਉਂਕਿ ਜਦੋਂ ਵਿਆਹ ਹੁੰਦੇ ਆ ਘਰਾਂ ਦੇ ਵਿੱਚ ਦੂਰੋਂ ਦੂਰੋਂ ਸੱਦੇ ਦਿੱਤੇ ਜਾਂਦੇ ਰਿਸ਼ਤੇਦਾਰਾਂ ਨੂੰ, ਡੀਜੇ ਹੁੰਦੇ ਨੇ, ਟੈਂਟ ਲੱਗਦੇ ਆ, ਮਠਾਈਆਂ, ਹਲਵਾਈ ਆਉਂਦੇ ਨੇ, ਇੰਨਾ ਵੱਡਾ ਕਾਜ ਰਚਾਇਆ ਜਾਂਦਾ, ਲੇਕਿਨ ਅੱਜ ਚੁੰਨੀ ਚੜਾਵਾ ਕਰਨ ਲਈ ਵੀ ਪੈਸੇ ਇਕੱਠੇ ਨਹੀਂ ਹੋ ਰਹੇ। ਦਿਲ ਨਹੀਂ ਦੁਖਦਾ?
ਦਿਲ ਤਾਂ ਵਾਧੂ ਦੁਖਦਾ ਵੀਰ ਜੀ, ਪਰ ਕੀ ਕਰੀਏ, ਕਮਾਉਣ ਵਾਲਾ ਕੋਈ ਨਹੀਂ ਹੈਗਾ ਸਾਡਾ, ਕਿਉਂਕਿ ਪਾਪਾ ਵੀ 8 ਸਾਲ ਤੋਂ ਮੰਜੇ 'ਤੇ ਪਏ, ਉਹਨਾਂ ਦੀ ਰੀੜ੍ਹ ਦੀ ਹੱਡੀ ਮਣਕਣਾ ਭੁਰਿਆ ਹੋਇਆ ਅਤੇ ਭਰਾ ਵੀ ਛੋਟਾ ਵਾ, ਭਰਾ ਸਕੂਲੋਂ ਆ ਕੇ ਫਿਰ ਕੰਮ ਸਿੱਖਣ ਜਾਂਦਾ।
ਹਾਂਜੀ।
ਤੁਸੀਂ ਪੜ੍ਹੇ ਹੋ ਥੋੜ੍ਹਾ ਬਹੁਤ? ਤੁਸੀਂ ਪੜ੍ਹੇ ਲਿਖੇ ਹੋ?
ਮੈਂ ਪੰਜ ਪੜ੍ਹੀ ਹਾਂ ਕਿ ਇੰਨੇ ਹਾਲਾਤਾਂ ਨੇ ਮੈਨੂੰ ਪੜ੍ਹਨ ਨਹੀਂ ਦਿੱਤਾ। ਫਿਰ ਜਿੰਨੀਆਂ ਪੜ੍ਹੀਆਂ ਉਨੀ ਕੁ ਪੜ੍ਹ ਲਿਆ। ਫਿਰ ਮੈਂ ਅਗਾਂਹ ਪੜ੍ਹਨ ਨੂੰ ਜੀਅ ਤਾਂ ਕਰਦਾ ਕਿ ਪਲੱਸ 2 ਕਰਾਂ, ਆਪਣੇ ਪੈਰਾਂ 'ਤੇ ਖੜ੍ਹਾ ਹੋ ਕੇ ਜੋਬ ਜੂਬ ਵੇਖਾਂ ਮੈਂ, ਬਟ ਇਹ ਨਹੀਂ ਹੋ ਸਕਿਆ ਮੇਰੇ ਤੋਂ। ਹਾਂਜੀ।
ਜਿਹੜੀ ਇਹ ਛੋਟੀ ਭੈਣ ਆ ਤੁਹਾਡੀ, ਇਹ ਵੀ ਪੜ੍ਹਦੀ ਹੈ ਸਕੂਲ ਦੇ ਵਿੱਚ ਜਾਂ ਕਿਸ ਤਰ੍ਹਾਂ?
ਹਾਂਜੀ, ਇਹ ਜਾਂਦੀ ਸਕੂਲੇ। ਹਾਂਜੀ, ਇਹ ਦੂਸਰੀ 'ਚ ਪੜ੍ਹਦੀ ਆ ਹਜੇ।
ਬਾਲੇ ਵਾਲੀਆਂ ਛੱਤਾਂ ਦਾ ਵੀ ਕਿਰਾਇਆ ਦੇਣਾ ਪੈ ਰਿਹਾ 1500 ਰੁਪਇਆ, ਲੇਕਿਨ ਅੱਜ ਦੇ ਸਮੇਂ ਦੇ ਵਿੱਚ ਧੀਆਂ ਬਹੁਤ ਅੱਗੇ ਨਿਕਲ ਗਈਆਂ ਨੇ, ਮੁੰਡਿਆਂ ਤੋਂ ਅੱਗੇ ਨੇ ਹਰ ਇੱਕ ਕੰਮ ਦੇ ਵਿੱਚ।
ਹਾਂਜੀ।
ਤੇ ਜ਼ਰੂਰ ਸੁਪਨਾ ਹੋਏਗਾ ਦਿਲ ਦੇ ਵਿੱਚ ਕਿ ਮੈਂ ਵੀ ਆਪਣੇ ਮਾਂ ਪਿਓ ਲਈ ਸਹਾਰਾ ਬਣ ਸਕਾਂ। ਜ਼ਰੂਰ ਮੇਰੀ ਵੀ ਇੱਕ ਅਪੀਲ ਹੈ ਕਿ ਜੇ ਤੁਸੀਂ ਆਪਣੇ ਘਰ ਬਾਰ ਜਾਂਦੇ ਹੋ, ਜੇ ਤੁਹਾਡੇ ਪਰਿਵਾਰ ਵਾਲੇ ਸਪੋਰਟ ਕਰਦੇ ਆ, ਤੇ ਤੁਸੀਂ ਵੀ ਅੱਗੇ ਜ਼ਰੂਰ ਪੜ੍ਹ ਲਿਖ ਕੇ ਘੱਟੋ ਘੱਟ ਆਪਣੇ ਮਾਂ ਪਿਓ ਲਈ ਜ਼ਰੂਰ ਸਹਾਰਾ ਬਣੋ ਕਿ ਉਹਨਾਂ ਦੀ ਵੀ ਮਦਦ ਹੋ ਪਾਏ।
ਹਾਂਜੀ, ਸਹਾਰਾ ਤਾਂ ਬਣਨਾ ਸੀ ਵੀਰ ਜੀ, ਬਣਨ ਨੂੰ ਤਾਂ ਬੜਾ ਕੋਸ਼ਿਸ਼ ਕੀਤੀ ਸੀ ਮੈਂ, ਬਟ ਨਹੀਂ ਬਣ ਸਕੀ ਹਜੇ। ਪੜ੍ਹ ਕੇ ਬਣਨਾ ਸੀ ਨਾ।
ਸੁਪਨੇ ਹੁੰਦੇ ਨੇ ਬਿਲਕੁਲ, ਪੜ੍ਹਾਈ ਤੋਂ ਬਿਨਾਂ ਉਹ ਚੀਜ਼ ਨਹੀਂ ਹੋ ਪਾਉਂਦੀ, ਕਿਉਂਕਿ ਤੁਸੀਂ ਦੱਸਿਆ ਪੜ੍ਹਨ ਲਈ ਵੀ ਪੈਸੇ ਨਹੀਂ ਪੂਰੇ ਹੋ ਪਾਏ, ਪੰਜਵੀਂ ਪੜ੍ਹ ਕੇ ਸਕੂਲ ਛੱਡਣਾ ਪਿਆ। ਜ਼ਰੂਰ ਹਾਲਾਤ ਮਾੜੇ ਨੇ, ਲੇਕਿਨ ਹੁਣ ਅੱਗੇ ਦਾ ਜਿਹੜਾ ਤੁਹਾਡਾ ਵਿਆਹ ਕਿੰਨੀ ਤਰੀਕ ਦਾ ਹੈ ਤੇ ਸਾਰਾ ਕੁਝ ਦੱਸਿਆ ਜਾਵੇ, ਪੰਜਾਬੀ ਤੁਹਾਡੀ ਕਿਸ ਤਰ੍ਹਾਂ ਮਦਦ ਕਰ ਸਕਦੇ ਨੇ?
ਮੇਰਾ 29 ਤਰੀਕ ਨੂੰ ਮੇਲ ਹੈ, 30 ਤਰੀਕ ਨੂੰ ਬਰਾਤ ਆ। ਬਸ 4 ਦਿਨ ਰਹਿ ਗਏ ਮੇਰੇ ਵਿਆਹ 'ਚ ਤੇ ਕੋਈ ਖੁਸ਼ੀ ਦੇ ਵਿੱਚ ਘਰ ਰੌਣਕ ਰੂਣਕ ਨਹੀਂ ਹੈਗੀ।
ਤੁਹਾਨੂੰ ਅਗਰ ਕਿਸੇ ਨੇ ਮਦਦ ਕਰਨੀ ਹੋਵੇ ਤਾਂ ਤੁਹਾਨੂੰ ਕਿੱਦਾਂ ਕੰਟੈਕਟ ਕਰ ਸਕਦੇ ਆ?
ਸਾਨੂੰ ਇਹ ਨੰਬਰ 'ਤੇ ਸਕਰੀਨ 'ਤੇ ਚੱਲਦਾ ਪਿਆ ਨਾ ਨੰਬਰ, ਇਸ ਤੁਹਾਡਾ ਗੂਗਲ ਪੇ ਚੱਲਦਾ ਵਾ। ਹਾਂਜੀ।
ਇਹ ਤੁਹਾਡਾ ਗੂਗਲ ਪੇ ਨੰਬਰ ਹੈ, ਇਹੀ ਤੁਹਾਡਾ, ਜੇ ਕਿਸੇ ਨੇ ਪੈਸੇ ਪਾਣੇ ਤੇ ਪਾ ਸਕਦਾ ਹੈ। ਜੇ ਤੁਹਾਨੂੰ ਆ ਕੇ ਮਿਲਣਾ ਹੋਵੇ ਤਾਂ ਤੁਸੀਂ ਆਪਣਾ ਐਡਰੈਸ ਜ਼ਰੂਰ ਦੱਸੋ।
ਠੀਕ, ਦੱਸ ਦਾਂਗੇ ਕੋਈ ਨਾ ਐਡਰੈਸ ਵੀ। ਸਕਰੀਨ ਉੱਤੇ ਨੰਬਰ ਜਿਹੜਾ ਚੱਲਦਾ, ਗੂਗਲ ਪੇ ਵੀ ਚੱਲਦਾ, ਫੋਨ 'ਤੇ ਫੋਨ ਵੀ ਕਰ ਸਕਦਾ ਜਿਹੜਾ ਕਰ ਸਕਦਾ ਵੀਰ ਭਰਾ। ਹਾਂਜੀ।
ਸੋ ਜ਼ਰੂਰ ਉਸ ਭੈਣ ਦੇ ਸੁਪਨੇ ਨੇ ਕਿ ਜਿਸ ਤਰੀਕੇ ਨਾਲ ਕਾਰਜ ਰਚਾਏ ਜਾਂਦੇ ਨੇ ਘਰਾਂ ਦੇ ਵਿੱਚ, ਕਿਉਂਕਿ ਮੈਂ ਪਹਿਲਾਂ ਵੀ ਜ਼ਿਕਰ ਕੀਤਾ, ਜਦੋਂ ਕਰੋੜਾਂ ਪਤੀਆਂ ਦੇ, ਅਰਬਾਂ ਪਤੀਆਂ ਦੇ ਵਿਆਹ ਹੁੰਦੇ ਨੇ ਤੇ ਸੋਨੇ ਚਾਂਦੀ ਦੇ ਡੱਬੇ ਭੇਜੇ ਜਾਂਦੇ ਨੇ, ਵੱਖ-ਵੱਖ ਤਰ੍ਹਾਂ ਦੀਆਂ ਮਠਾਈਆਂ ਭੇਜੀਆਂ ਜਾਂਦੀਆਂ, ਲੇਕਿਨ ਇਸ ਵਕਤ ਘਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਸੁਨਸਾਨ ਜਿਹੜੇ ਦ੍ਰਿਸ਼ ਤੁਸੀਂ ਦੇਖ ਸਕਦੇ ਹੋ ਘਰ ਦੇ ਹੋਏ ਪਏ ਨੇ, ਕਿਉਂਕਿ ਜਿਹੜੀ ਪੈਸੇ ਦੀ ਕਿੱਲਤ ਹੈ ਬਹੁਤ ਜ਼ਿਆਦਾ ਹੈ। ਘਰ ਦੇ ਹਾਲਾਤ ਕਿੱਦਾਂ ਦੇ ਨੇ, ਇੱਕ ਕਮਰਾ ਹੈ ਜਿਹੜਾ ਉਹ ਵੀ ਕਿਰਾਏ ਤੇ ਹੈ, ਜਿਹੜਾ ਦੂਸਰਾ ਕਮਰਾ ਹੈ ਉਹ ਰਸੋਈ ਵਜੋਂ ਵਰਤਿਆ ਜਾ ਰਿਹਾ, ਉਹ ਵੀ ਮਕਾਨ ਮਾਲਕ ਕੋਲੋਂ ਕੁਝ ਦਿਨਾਂ ਦੀ ਮੋਹਲਤ ਲੈ ਕੇ ਗੁਜ਼ਾਰਾ ਕੀਤਾ ਜਾ ਰਿਹਾ। ਸੋ ਜ਼ਰੂਰ ਸਾਰੀਆਂ ਗੱਲਾਂ ਹੋਣ ਤੋਂ ਬਾਅਦ ਪੰਜਾਬੀਓ ਲੋੜ ਹੈ ਸੁਚੇਤ ਹੋਣ ਦੀ, ਪੰਜਾਬੀਓ ਲੋੜ ਹੈ ਇਹਨਾਂ ਦੀ ਮਦਦ ਕਰਨ ਲਈ ਅੱਗੇ ਆਉਣ ਲਈ, ਕਿਉਂਕਿ ਆਪਾਂ ਹਮੇਸ਼ਾ ਮਦਦ ਕਰਨ ਲਈ ਜਾਣੇ ਜਾਂਦੇ ਹਾਂ। ਸੋ ਕੱਦਗਿੱਲ ਦਾ ਜਿਹੜਾ ਪਿੰਡ ਹੈ ਤਰਨਤਾਰਨ ਦੇ ਵਿੱਚ, ਤੁਸੀਂ ਜ਼ਰੂਰ ਇੱਥੇ ਆਓ, ਇਸ ਘਰ ਦੇ ਵਿੱਚ ਜ਼ਰੂਰ ਤੁਹਾਨੂੰ ਅਸੀਂ ਇਹਨਾਂ ਦੇ ਨੰਬਰ ਡਿਟੇਲਸ ਦੇਵਾਂਗੇ, ਤੁਸੀਂ ਇਹਨਾਂ ਦੀ ਮਦਦ ਕਰ ਸਕਦੇ ਹੋ ਤੇ ਜ਼ਰੂਰ ਇਸ ਭੈਣ ਦਾ ਜਿਹੜਾ ਵਿਆਹ ਉਹ ਸਫਲਤਾਪੂਰਵਕ ਹੋ ਪਾਵੇ। ਸੋ ਤਦ ਤੱਕ ਲਈ ਜੁੜੇ ਰਹੋ City Headlines ਦੇ ਨਾਲ। ਮੈਂ ਦਾਨਿਸ਼, ਕੈਮਰਾਮੈਨ ਸ਼ਰਵਨ ਕੁਮਾਰ ਦੇ ਨਾਲ।